ਹੈਲੋ ਦੋਸਤੋ, welcome. ਤੁਹਾਡੇ ਵਾਸਤੇ ਇੱਕ ਅੱਜ ਨਵੀਂ ਕਿਚਨ ਲੈ ਕੇ ਆਏ ਹਾਂ, ਜੋ ਕਿ ਚਲਦੀ ਫਿਰਦੀ ਕਿਚਨ ਹੈ। ਇਹ ਕਿਚਨ ਨੂੰ ਤੁਸੀਂ ਬਰਾਂਦੇ 'ਚ, ਵਿਹੜੇ 'ਚ, ਆਪਣਾ ਗੈਲਰੀ 'ਚ ਕਿਤੇ ਵੀ ਰੱਖ ਕੇ ਯੂਜ਼ ਕਰ ਸਕਦੇ ਜੇ। ਖਾਨੇ ਬਣਾਏ ਹੋਏ ਇਹ 'ਚ ਸਾਈਡ ਤੇ ਚਿਮਨੀਆਂ, ਚਿਮਚੇ ਰੱਖਣ ਨੂੰ ਸਾਰਾ ਸਿਸਟਮ ਰੱਖਿਆ ਗਿਆ। ਇਹ ਕਿਚਨ ਚਲਦੀ ਫਿਰਦੀ ਹੈ। ਥੱਲੇ ਟਾਇਰ ਲਗਾਇਆ ਗਿਆ, ਉੱਪਰ
ਹੂੰ।
ਚੁੱਲ੍ਹਾ ਰੱਖ ਕੇ ਸਾਈਡ ਤੇ ਸਿਲੰਡਰ ਰੱਖਣ ਦਾ ਇੰਤਜ਼ਾਮ ਕੀਤਾ ਗਿਆ। ਇਸ ਤੋਂ ਇਲਾਵਾ ਰੂਮ ਦੀ ਕਿਚਨ ਵੀ ਹੈ, ਚਲਦੀ ਫਿਰਦੀ ਕਿਚਨ ਹੈ। ਇਹਨੂੰ ਤੁਸੀਂ ਕਿਤੇ ਵੀ ਮੂਵ ਕਰ ਸਕਦੇ, ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਜੇ।
ਕਰ ਗਿਆ ਵਾ। ਆ ਗਿਆ ਫਿਰ।
ਇਹਦਾ ਨਾਂ ਕਿਚਨ ਹੈ, ਚਲਦੀ ਫਿਰਦੀ ਕਿਚਨ ਕਿਹਾ ਜਾਂਦਾ ਇਹਨੂੰ। ਇਹਨੂੰ ਤੁਸੀਂ ਜਿੱਧਰ ਮਰਜ਼ੀ ਰਿਮੂਵ ਕਰ ਸਕਦੇ ਜੇ। ਜਿੱਦਾਂ ਕਿਸੇ ਵੇਲੇ ਗਰਮੀਆਂ 'ਚ ਵਿੱਚ ਛੋਟੀਆਂ ਕਿਚਨਾਂ ਹੁੰਦੀਆਂ ਸ਼ਹਿਰਾਂ 'ਚ, ਉਹਨਾਂ ਨੂੰ ਯੂਸ ਨਹੀਂ ਕੀਤਾ ਜਾਂਦਾ, ਗਰਮੀ ਲੱਗਦੀ, ਉਹਦੇ ਕਰਕੇ ਇਹ ਕਿਚਨ ਬਣਾਈ ਗਈ ਹੈ।
ਇਹਨੂੰ
ਇਹਨੂੰ ਤੁਸੀਂ ਲੈ ਕੇ ਜਾ ਕੇ ਜਿੱਧਰ ਮਰਜ਼ੀ, ਆ ਦੇਖੋ, ਮੂਵ ਕਰ ਸਕਦੇ ਜੀ, ਚਾਹੇ ਜਿੱਧਰ ਮਰਜ਼ੀ ਲੈ ਜਾਓ। ਇਹ ਇੱਕ ਵਾਟਰਪਰੂਫ ਹੈ, ਜਿਹਦੇ ਸਾਰੇ ਬੰਨੇ ਸਨਮਾਈਕਾ ਲਾਇਆ ਜਾਂਦਾ, ਜਿਹਦੇ ਕਰਕੇ ਇਹ ਪਾਣੀ ਨਾਲ ਖਰਾਬ ਵੀ ਨਹੀਂ ਹੁੰਦੀ ਅਤੇ ਜਲਦੀ ਕਿਤੇ ਸਿਉਂਕ ਵੀ ਨਹੀਂ ਲੱਗਦੀ ਇੱਥੇ।
ਫਿਰ ਘੁਮਾ ਦਿਓ ਇਹਨੂੰ।
ਇਹ ਕਿਚਨ ਬਹੁਤ ਵਧੀਆ ਹੈ। ਇੱਕ ਜਗ੍ਹਾ 'ਤੇ ਜੇ ਤੁਸੀਂ ਸਟੇਬਲ ਨਹੀਂ, ਇੱਥੇ ਬਾਹਰ ਕੁਰਸੀ ਲਾ ਕੇ ਬਰਾਂਦੇ 'ਚ ਜਿੱਥੇ ਮਰਜ਼ੀ ਰੱਖ ਕੇ ਇਹਨੂੰ ਬਣਾ ਸਕਦੇ ਜੇ। ਇਹ ਇਸ ਤੋਂ ਇਲਾਵਾ ਇਹ ਅੰਦਰ ਦੀ ਕਿਚਨ ਵੀ ਹੈਗੀ ਹੈ। ਜੇ ਜਿਸ ਤਰ੍ਹਾਂ ਦੀ ਤੁਸੀਂ ਕਿਚਨ ਬਣਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਦੀ ਕਿਚਨ ਬਣ ਜਾਏਗੀ। ਇਹ ਟੋਟਲ ਹੈ ਸਾਰੀ ਕਿਚਨ ਦੀ ਇਹ ਵੀਡੀਓ ਹੈਗੀ ਹੈ। ਇਹ ਅੰਦਰ ਦੀ ਕਿਚਨ ਹੈਗੀ ਜੇ। ਜਿੱਦਾਂ ਦੀ ਵੀ ਤੁਸੀਂ ਕਿਚਨ ਬਣਵਾਉਣਾ ਚਾਹੁੰਦੇ, ਇਹ ਉਸ ਤਰ੍ਹਾਂ ਦੀ ਕਿਚਨ ਜੇ। ਇਹ ਫਿਕਸ ਕਿਚਨ ਹੈ, ਉਹ ਰਿਮੂਵੇਬਲ ਕਿਚਨ ਹੈ। ਉਹ ਰਿਮੂਵੇਬਲ ਇਸ ਕਰਕੇ ਹੈ ਕਿਉਂਕਿ ਉਹਨੂੰ ਜਿੱਧਰ ਮਰਜ਼ੀ ਰਿਮੂਵ ਕਰ ਸਕਦੇ ਅਸੀਂ, ਬਰਾਂਦੇ 'ਚ, ਗੈਲਰੀ 'ਚ ਜਿੱਦਾਂ ਲੈ ਕੇ ਜਾ ਸਕਦੇ ਆ। ਦੇਖੋ, ਜਿੱਥੇ ਮਰਜ਼ੀ ਰਿਮੂਵ ਕਰ ਲਓ, ਚਾਹੇ ਕਿਚਨ 'ਚ ਰੱਖ ਲਓ, ਚਾਹੇ ਬਾਹਰ ਰੱਖ ਲਓ, ਜਿੱਥੇ ਤੁਹਾਡਾ ਦਿਲ ਕਰੇ ਉੱਥੇ ਰੱਖ ਕੇ ਕਿਚਨ ਨਾਲ ਕੰਮ ਕਰ ਸਕਦੇ। ਵੀਡੀਓ ਵਧੀਆ ਲੱਗੇ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਅਤੇ ਕਿਚਨ ਬਣਾਉਣ ਲਈ ਕੰਟੈਕਟ ਕਰੋ। Thank you so much.